ਖਾਲਸੇ ਦੀ ਸਾਜਨਾਨ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਆਨੰਦਪੁਰ ਸਾਹਿਬ ਵਿਖੇ ਅੱਜ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪੰਜਾਬ ਅਤੇ ਪੰਥ ਦੇ ਸਰੋਕਾਰਾਂ ਦੀ ਰੱਖਿਆ ਕਰਨ ਅਤੇ ਪੰਜਾਬ ਦੇ ਲੋਕਾਂ ਨੂੰ ਸੰਗਠਿਤ ਕਰਨ ਲਈ ਨਵੀਂ ਰਾਜਨੀਤਿਕ ਪਾਰਟੀ ਦਾ ਗਠਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤੀ ਰੂਪ ਵਿੱਚ ਅਰਦਾਸ ਕਰਨ ਉਪਰੰਤ ਕੀਤਾ ਗਿਆ ਹੈ, ਜਿਸ ਦਾ ਨਾਮ ਬੇਗਮਪੁਰਾ ਖਾਲਸਾ ਰਾਜ ਪਾਰਟੀ ਰੱਖਿਆ ਗਿਆ ਹੈ,
ਹਾਂਜੀ ਬਾਜਵਾ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੰਤਵ ਹੈ? ਕਲੀਅਰ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਦਾ ਪ੍ਰਧਾਨ ਜਥੇਦਾਰ ਗੁਰਿੰਦਰ ਸਿੰਘ ਬਾਜਵਾ ਨੂੰ ਬਣਾਇਆ ਗਿਆ।
ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਤੁਸੀਂ
ਪਾਰਟੀ ਦਾ ਜਥੇਬੰਦਕ ਢਾਂਚਾ ਅਗਲੀ ਮੀਟਿੰਗ ਵਿੱਚ ਅਨਾਉਂਸ ਕੀਤਾ ਜਾਵੇਗਾ। ਉਹਨਾਂ ਪ੍ਰੈਸ ਕਾਨਫਰੰਸ ਕਰਕੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਸਾਡੀ ਪ੍ਰੈਸ ਕਾਨਫਰੰਸ ਇੱਥੇ ਕਰਾ ਰਹੇ ਹੋ। ਅੱਜ ਅਸੀਂ ਖਾਲਸੇ ਦੀ ਸਾਜਨਾ ਭੂਮੀ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਇੱਕ ਰਾਜਨੀਤਿਕ ਪਾਰਟੀ ਗਠਿਤ ਕੀਤੀ ਹੈ, ਜਿਸ ਦਾ ਨਾਂ ਅਸੀਂ ਬੇਗਮਪੁਰਾ ਖਾਲਸਾ ਰਾਜ ਪਾਰਟੀ ਰੱਖਿਆ ਤੇ ਇਹਨਾਂ ਸਾਰਿਆਂ ਨੇ ਉਸ ਦਾ ਮੁੱਖ ਸੇਵਾਦਾਰ ਜਿਹੜਾ ਹੈ ਉਹ ਮੈਨੂੰ ਥਾਪਿਆ ਹੈ। ਇਸ ਪਾਰਟੀ ਦਾ ਜਿਹੜਾ ਮੇਨ ਮੰਤਵ ਹੈ ਉਹ ਪੰਥ ਅਤੇ ਪੰਜਾਬ ਦੀ ਵਿਰਾਸਤ ਨੂੰ ਸੰਭਾਲਣਾ ਅਤੇ ਅੱਗੇ ਪ੍ਰਫੁੱਲਤ ਕਰਨ ਦਾ ਯਤਨ ਕਰੇਗੀ ਇਹ ਪਾਰਟੀ। ਇਸ ਤੋਂ ਇਲਾਵਾ ਜਿਹੜੀ ਸਾਡੀ ਵਿਰਾਸਤ ਹੈ ਸਿੱਖ ਪੰਥ ਦੀ ਤੇ ਪੰਜਾਬ ਦੀ ਵਿਰਾਸਤ ਜਿਹੜੀ ਹੈ, ਉਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਾਹਿਬ ਸਾਹਿਬ ਦੀ ਵਿਰਾਸਤ ਤੱਕ, ਅਕਾਲ ਤਖਤ ਸਾਹਿਬ ਦੀ ਵਿਰਾਸਤ, ਬੰਦਾ ਸਿੰਘ ਬਹਾਦਰ ਦੇ ਰਾਜ ਦੀ ਵਿਰਾਸਤ, ਮਹਾਰਾਜਾ ਰਣਜੀਤ ਸਿੰਘ ਦੇ ਸਰਕਾਰੇ ਖਾਲਸਾ ਰਾਜ ਦੀ ਵਿਰਾਸਤ, ਸਿੰਘ ਸਭਾ ਲਹਿਰ ਦੀ ਵਿਰਾਸਤ, ਗੁਰਦੁਆਰਾ ਸੁਧਾਰ ਲਹਿਰ ਦੀ ਵਿਰਾਸਤ, ਸਮੁੱਚੀਆਂ ਸਿੱਖ ਸੰਸਥਾਵਾਂ ਦੀ ਵਿਰਾਸਤ, ਅਕਾਲੀ ਰਾਜਨੀਤੀ ਅਤੇ ਪੰਜਾਬ ਸਤਾ ਦੀ ਵਿਰਾਸਤ, ਧਰਮ ਯੁੱਧ ਮੋਰਚੇ ਦੀ ਵਿਰਾਸਤ, ਗੁਰਦੁਆਰਾ ਕਰਤਾਰਪੁਰ ਸਾਹਿਬ ਲਾਂਘੇ ਦੇ ਸੰਘਰਸ਼ ਦੀ ਵਿਰਾਸਤ, ਬਰਗਾੜੀ ਸੰਘਰਸ਼ ਅਤੇ ਕੌਮੀ ਇਨਸਾਫ ਮੋਰਚੇ ਦੀ ਵਿਰਾਸਤ ਅਤੇ ਸਿੱਖ ਸੰਘਰਸ਼ ਦੀ ਵਰਤਮਾਨ ਤੱਕ ਦੀ ਵਿਰਾਸਤ ਨੂੰ ਸੰਭਾਲਣ ਅਤੇ ਸਿੱਖ ਸਿਧਾਂਤਾਂ ਦੇ ਉਦੇਸ਼ਾਂ ਨੂੰ ਪ੍ਰਾਪਤ ਕਰਨ ਅਤੇ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਲੋਕਾਂ ਨੂੰ ਸੰਗਠਿਤ ਕਰੇਗੀ ਇਹ ਪਾਰਟੀ। ਇਹ ਪਾਰਟੀ ਧਰਮ ਯੁੱਧ ਮੋਰਚੇ ਤੋਂ ਹੁਣ ਤੱਕ ਦੇ ਸੰਘਰਸ਼ ਦੀਆਂ ਜਿਹੜੀਆਂ ਮੰਗਾਂ ਬਾਦਲ ਅਕਾਲੀ ਦਲ ਉੱਨੀ ਸੌ ਸਤਾਨਵੇਂ ਵਿੱਚ ਸਰਕਾਰ ਬਣਦਿਆਂ ਹੀ ਵਿੱਚੇ ਛੱਡ ਗਿਆ ਸੀ ਅਤੇ ਪੰਦਰਾਂ ਸਾਲ ਦੇ ਉਸਨੇ ਪੰਦਰਾਂ ਸਾਲ ਦੇ ਉਸਨੇ ਭਾਜਪਾ ਨਾਲ ਕੇਂਦਰ ਵਿੱਚ ਭਾਈਵਾਲੀ ਕਰਨ ਦੇ ਬਾਵਜੂਦ ਕੋਈ ਵੀ ਪੰਥ ਅਤੇ ਪੰਜਾਬ ਦੀ ਮੰਗ ਕੇਂਦਰ ਸਰਕਾਰ ਤੋਂ ਪੂਰੀ ਨਹੀਂ ਕਰਾਈ। ਪੰਜਾਬ ਹਿੰਦੁਸਤਾਨ ਦਾ ਪਹਿਲਾ ਸੂਬਾ ਹੋਵੇਗਾ ਜਿਸ ਕੋਲੋਂ ਆਪਣੀ ਨਾ ਤਾਂ ਕੋਈ ਰਾਜਧਾਨੀ ਹੈ ਅਤੇ ਨਾ ਹੀ ਕੋਈ ਹਾਈ ਕੋਰਟ ਹੈ ਅਤੇ ਨਾ ਹੀ ਆਪਣੇ ਪਾਣੀਆਂ ਤੇ ਕੋਈ ਕੰਟਰੋਲ ਹੈ। ਸਾਡੀ ਪਾਰਟੀ ਇਹਨਾਂ ਵੱਲੋਂ ਛੱਡ ਚੁੱਕੇ ਸੰਘਰਸ਼ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰੇਗੀ, ਪੰਜਾਬ ਦੇ ਹੱਕਾਂ ਲਈ ਲੜੇਗੀ ਅਤੇ ਪੰਜਾਬ ਵਿੱਚ ਚੰਗਾ ਸ਼ਾਸਨ ਦੇਣ ਦਾ ਯਤਨ ਕਰੇਗੀ।
ਪੰਜਾਬ ਇਸ ਸਮੇਂ ਗੰਭੀਰ ਸੰਕਟਾਂ ਦਾ ਸਾਹਮਣਾ ਕਰ ਰਿਹਾ ਹੈ ਤੇ ਤਬਾਹੀ ਦੇ ਕੰਢੇ ਤੇ ਖੜ੍ਹਾ ਹੈ। ਉਹਨਾਂ ਨੇ ਅੱਗੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਿੱਖ ਮੁੱਦਿਆਂ ਤੇ ਪੰਜਾਬ ਦੇ ਮੂਲ ਮੁੱਦਿਆਂ ਬਾਰੇ ਲੰਬੇ ਸਮੇਂ ਤੋਂ ਚੁੱਪ ਧਾਰ ਲਈ ਹੈ ਅਤੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਭਾਜਪਾ ਨਾਲ ਸੱਤਾ ਹੰਢਾਉਂਦੇ ਆ ਰਹੇ ਹਨ ਅਤੇ ਗੈਰ ਸਿਧਾਂਤਕ ਸਮਝੌਤੇ ਕਰਦੇ ਹੋਏ ਭਾਜਪਾ ਨਾਲ ਬਿਨਾਂ ਕੋਈ ਸ਼ਰਤ ਮਨਵਾਏ ਪੰਥ ਅਤੇ ਪੰਜਾਬ ਦਾ ਵੱਡਾ ਨੁਕਸਾਨ ਕੀਤਾ ਹੈ। ਇਹਨਾਂ ਦੀ ਭਾਜਪਾ ਨਾਲ ਭਾਈਵਾਲੀ ਕਰਕੇ ਫੈਡਰਲ ਢਾਂਚਾ ਕਮਜ਼ੋਰ ਹੋਇਆ ਹੈ। ਇਸ ਕਰਕੇ ਪੰਜਾਬ ਦੀ ਰਾਜਨੀਤੀ ਵਿੱਚ ਪੰਥਕ ਸਪੇਸ ਖਾਲੀ ਪਈ ਪਈ ਹੈ ਅਤੇ ਪੰਥਕ ਸੰਸਥਾਵਾਂ ਅਤੇ ਸਿੱਖ ਪੰਥ ਵਿੱਚ ਵੱਡਾ ਖਲਾਅ ਪੈਦਾ ਹੋ ਹੋ ਗਿਆ। ਇਸ ਖਲਾਅ ਦੀ ਸਥਿਤੀ ਨੂੰ ਬਦਲਣ ਲਈ, ਪੰਥ ਅਤੇ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਲਈ ਸਾਡੀ ਇਹ ਰਾਜਨੀਤਿਕ ਪਾਰਟੀ ਅਸਲ ਮਾਇਨੇ ਵਿੱਚ ਪੰਜਾਬ ਸੂਬੇ ਦੇ ਹਿੱਤਾਂ ਦੀ ਰੱਖਿਆ ਕਰੇਗੀ। ਆਉਣ ਦਾ ਜਿਹੜਾ ਮੁੱਖ ਮੰਤਵ ਹੈ। ਮੈਂ ਥੋੜ੍ਹਾ ਜਿਹਾ ਆਪਣੇ ਬਾਰੇ ਤੁਹਾਨੂੰ ਦੱਸਦਾ। ਅਸੀਂ ਜਥੇਦਾਰ ਸੁਖਦੇਵ ਸਿੰਘ ਢੀਂਡਸਾ ਨਾਲ ਉਹਨਾਂ ਦੀ ਪਾਰਟੀ 'ਚ ਸੀ। ਉਹਨਾਂ ਨੇ ਮੁੜ ਕੇ ਜਦੋਂ ਬਾਦਲਾਂ ਵੱਲ ਚਲੇ ਗਏ ਤੇ ਸਾਡਾ ਇੱਕ ਸਾਰੇ ਪੰਜਾਬ 'ਚ ਇੱਕ ਹਰ ਜ਼ਿਲ੍ਹੇ 'ਚ ਜਿਹੜੇ ਉਹਨਾਂ ਦੇ ਸਮਰਥਕ ਸੀ, ਉਹਨਾਂ ਨੂੰ ਅਸੀਂ ਨਾਲ ਲੈ ਕੇ ਤੇ ਉਸ ਤੋਂ ਇਲਾਵਾ ਅਸੀਂ ਆਹ ਦੋ ਮਹੀਨਿਆਂ 'ਚ ਪੰਜਾਬ ਦੇ ਸਾਰੇ ਤੇਈ ਦੇ ਤੇਈ ਜ਼ਿਲ੍ਹਿਆਂ 'ਚ ਜਿਹੜੇ ਪੰਥਕ ਲੋਕ ਸੀ, ਜਿਹੜੇ ਬਾਦਲ ਅਕਾਲੀ ਦਲ ਤੋਂ ਆਪਣੇ ਨਿਰਾਸ਼ ਹੋ ਕੇ ਘਰਾਂ 'ਚ ਬੈਠੇ ਸੀ ਤੇ ਪੰਥਕ ਸੋਚਦੇ ਸੀ, ਉਹਨਾਂ ਜਿਨ੍ਹਾਂ ਨੇ ਪੰਜਾਬ ਲਈ ਵੀ ਕੰਮ ਕੀਤਾ, ਉਹਨਾਂ ਸਾਰਿਆਂ ਨੂੰ ਇਕੱਠੀ ਇਕੱਠਿਆ ਕਰਕੇ ਤੇ ਇਹ ਪਾਰਟੀ ਜਿਹੜੀ ਹੈ ਇਹ ਗਠਨ ਕੀਤੀ ਹੈ, ਜਿਹਦਾ ਨਾਂ ਸੀ ਬੇਗਮਪੁਰਾ ਖਾਲਸਾ ਰਾਜ ਪਾਰਟੀ ਰੱਖਿਆ। ਬੇ ਬੇਗਮਪੁਰਾ ਦਾ ਜਿਹੜਾ ਮਤਲਬ ਹੈ ਉਹਦਾ ਇਹ ਆ ਵੀ ਕਿਸ ਰਾਜ 'ਚ ਕੋਈ ਦੁਖੀ ਨਾ ਹੋਵੇ, ਮਤਲਬ ਸਾਰੇ ਉਹਦੇ 'ਚ ਸੁਖੀ ਹੋਣ ਔਰ ਉਹ ਰਾਜ ਜਿਹੜਾ ਹੈ ਅਸੀਂ ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਸਾਡਾ ਜਿਹੜਾ ਸੰਘਰਸ਼ ਹੈ ਇਹ ਲੰਬੇ ਸਮੇਂ ਤੱਕ ਪੰਜਾਬ ਦੀਆਂ ਮੰਗਾਂ ਜਿਹੜੀਆਂ ਨੇ, ਜਿਹੜੀਆਂ ਧਰਮ ਯੁੱਧ ਮੋਰਚੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਆ ਉਹ ਮੰਗਾਂ ਜਿਹੜੀਆਂ ਉਹ ਵਿੱਚੇ ਹੀ ਛੱਡਤੀ ਆ ਤੇ ਕੇਵਲ ਉਹ ਰਾਜ ਜਿਹੜਾ ਹੈ ਉਹ ਬਣਾਉਣ ਵੱਲ ਤੇ ਰਾਜ ਕਰਨ ਵੱਲ ਹੋ ਗਏ। ਮੰਗਾਂ ਉਸੇ ਤਰ੍ਹਾਂ ਦੀ ਹੈ, ਉਹ ਸਾਰੀਆਂ ਅਸੀਂ ਮੰਗਾਂ ਨੂੰ ਲੈ ਕੇ ਤੇ ਉਸ ਤੋਂ ਇਲਾਵਾ ਜਿਹੜੇ ਬੰਦੀ ਸਿੰਘਾਂ ਦੀ ਆ, ਸਾਡੇ ਪਾਣੀਆਂ ਦੀ ਆ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰਾਂਗੇ। ਆਇਡੈਂਟੀ ਗੁਰਦਾਸਪੁਰ ਗੁਰਦਾਸਪੁਰ ਹਾਂਜੀ।
ਨਾਲ ਕੀਤਾ ਤੇ ਉਹਦੇ ਨਾਲ ਜਿੰਨੇ ਵੀ ਮੇਰੇ ਪਾਰਟੀ ਦੇ ਅਹੁਦੇਦਾਰ ਸੀ ਜਾਂ ਉਹਦੇ ਡੈਲੀਗੇਟ ਸੀ, ਉਹਨਾਂ ਸਾਰਿਆਂ ਦਾ ਸਲਾਹ ਮਸ਼ਵਰਾ ਕਰਕੇ ਕਿਤੇ ਕੀ ਤੁਹਾਡੇ ਨਾਲ ਇਸ ਬਾਰੇ ਕੋਈ ਵਿਚਾਰ ਚਰਚਾ ਨਹੀਂ ਹੋਈ?
ਇਹ ਨਾ ਜੀ ਤੇਈ ਦਸੰਬਰ ਨੂੰ ਇਹਨਾਂ ਨੇ ਸਾਰੇ ਜ਼ਿਲ੍ਹਾ ਪ੍ਰਧਾਨ ਜਿਹੜੇ ਪੰਜਾਬ ਦੇ ਸੀ ਉਹ ਸੱਦੇ ਤੇ ਪਾਰਟੀ ਦਾ ਸਾਰੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਮੀਤ ਪ੍ਰਧਾਨ ਮਤਲਬ ਡੇਢ ਸੌ ਬੰਦਾ ਹੋਣਾ ਹੈ ਸਾਰਾ ਉਹਦੇ 'ਚ ਉਹਦੇ 'ਚ ਇਹਨਾਂ ਨੇ ਢੀਂਡਸਾ ਸਾਹਿਬ ਨੇ ਉਹਨਾਂ ਨਾਲ ਪਹਿਲੋਂ ਜਿਹੜੇ ਉਹਨਾਂ ਨੇ ਬੰਦੇ ਆਪਣੇ ਉਹਨਾਂ ਦੇ ਨਾਲ ਹੀ ਉਹ ਪਹਿਲੋਂ ਇੱਕ ਉੱਠਿਆ, ਦੋ ਉੱਠੇ, ਤਿੰਨ ਉੱਠੇ, ਪੰਜ, ਛੇ ਜਿਹੜੇ ਉੱਠੇ, ਉਹ ਆਂਦੇ ਵੀ ਢੀਂਡਸਾ ਸਾਹਿਬ ਨੂੰ ਅਧਿਕਾਰ ਦੇ ਦਿਓ। ਫਿਰ ਛੇਵੀਂ ਜਗ੍ਹਾ ਮੈਂ ਉੱਠਿਆ। ਫਿਰ ਮੈਂ ਉਹਨਾਂ ਨੂੰ ਆਖਿਆ ਵੀ ਆਪਾਂ ਪਹਿਲੀ ਤੇ ਗੱਲ ਮੈਨੂੰ ਇਹ ਸਮਝਾਓ, ਮੇਰੀ ਸਮਝ ਤੋਂ ਬਾਹਰ ਏ ਵੀ ਕਾਹਦੀ ਏਕਤਾ ਕਰ ਰਹੇ ਆ ਤੁਸੀਂ? ਦੋ ਮੁੱਦਿਆਂ ਦੇ ਬਾਹਰ ਆਏ ਸੀ। ਪਹਿਲਾ ਮੁੱਦਾ ਇਹ ਵੀ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋਵੇ ਤੇ ਮਾਫੀ ਮੰਗੇ, ਤੇ ਦੂਜਾ ਇਹ ਵੀ ਮੈਂ ਉਹਦੀ ਪ੍ਰਧਾਨਗੀ ਥੱਲੇ, ਸੁਖਬੀਰ ਬਾਦਲ ਦੀ ਪ੍ਰਧਾਨਗੀ ਥੱਲੇ ਕੰਮ ਨਹੀਂ ਕਰਨਾ। ਮੈਂ ਕਿਹਾ ਤੁਸੀਂ ਬਾਰ-ਬਾਰ ਸਾਨੂੰ ਇਹ ਗੱਲਾਂ ਕਰਦੇ ਰਹੇ ਤੇ ਆਪਾਂ ਇੰਨੀਆਂ ਵੱਡੀਆਂ ਗੱਲਾਂ ਕਰਕੇ ਤੇ ਇੰਨੇ ਛੋਟੇ ਹੋ ਕੇ ਹੁਣ ਚੱਲੇ ਆ ਵੀ ਤੁਸੀਂ ਦੋਵੇਂ ਮੰਗਾਂ ਤੇ ਉੱਥੇ ਦੀ ਉੱਥੇ ਖੜੀ ਆ। ਜਾਂ ਤੇ ਮੈਂ ਕਿਹਾ ਉੱਥੇ ਬਹੁਤ ਸਾਰੇ ਜਿਹੜੇ ਲੀਡਰ ਨੇ, ਉਹ ਮੈਂ ਕਿਹਾ ਉੱਥੇ ਬੈਠੇ ਨੇ ਸੁਖਬੀਰ ਦੀ ਸਰਦਾਰੀ ਮੰਨ ਕੇ, ਉਹਦੀ ਪ੍ਰਧਾਨਗੀ ਮੰਨ ਕੇ, ਤੇ ਮੈਂ ਕਿਹਾ ਤੁਸੀਂ ਵੀ ਉੱਥੇ ਬੈਠੇ ਰਹਿਣੇ, ਕੀ ਲੋੜ ਸੀ ਤੁਹਾਨੂੰ ਬਾਹਰ ਆਉਣ ਦੀ? ਢੀਂਡਸਾ ਸਾਹਿਬ ਮੰਗਾਂ ਤੇ ਉੱਥੇ ਹੀ ਦੋਵੇਂ ਉੱਥੇ ਹੀ ਖੜੀਆਂ ਨੇ। ਉਹਨਾਂ ਨੇ ਫਿਰ ਮੇਰੇ ਕਹਿਣ ਤੋਂ ਬਾਅਦ ਉਹਨਾਂ ਨੇ ਉਹ ਪੰਜ ਮੈਂਬਰੀ ਕਮੇਟੀ ਬਣਾਈ। ਉਹ ਪੰਜ ਮੈਂਬਰੀ ਕਮੇਟੀ ਸਾਰੇ ਪੰਜਾਬ 'ਚ ਉਹਨੇ ਚੱਕਰ ਲਾਇਆ, ਜਿਹੜੇ ਆਪਣੇ ਚੇਅਰਮੈਨ ਜਸਟਿਸ ਨਿਰਮਲ ਸਿੰਘ ਜੀ, ਜਿਹੜੇ ਸਾਬਕਾ ਸੰਸਦੀ ਸਕੱਤਰ ਰਹੇ ਨੇ, ਉਹ ਸਭ ਤੋਂ ਬਾਅਦ 'ਚ ਸਾਡੇ ਕੋਲ ਆਏ। ਆ ਸਾਰੀ ਟੀਮ ਸਾਡੇ ਨਾਲ ਜਿਹੜੀ ਉੱਥੋਂ ਗੁਰਦਾਸਪੁਰ ਦੀ ਸੀ, ਉਹਨਾਂ ਨੇ ਸਾਰਿਆਂ ਨੇ ਆਖਿਆ ਵੀ ਢੀਂਡਸਾ ਸਾਹਿਬ ਨੂੰ ਨਹੀਂ ਜਾਣਾ ਚਾਹੀਦਾ ਉੱਥੇ, ਵੀ ਉਹ ਮੁੱਦੇ ਤੇ ਉੱਥੇ ਦੇ ਉੱਥੇ ਖੜੇ ਆ। ਸੁਖਬੀਰ ਨੇ ਤੇ ਕੇਵਲ ਉੱਥੇ ਆਪਣੇ ਬਾਬਾ ਗੁਰਬਖਸ਼ ਸਿੰਘ ਦੇ ਆਪਣੇ ਜਿਹੜੇ ਉਹਨਾਂ ਦੇ ਵਰਕਰ ਸੀ, ਉਹਨਾਂ ਨੂੰ ਸਿਰਫ ਉਹਨਾਂ ਨੇ ਸੰਬੋਧਨ ਕਰਕੇ ਆਖਿਆ ਸੀ ਵੀ ਮੈਂ ਅਣਜਾਣੇ ਜਾਣੇ ਜਾਣੇ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਤੇ ਮੈਂ ਉਹਦੀ ਮਾਫੀ ਮੰਗਦਾ ਵਾਂ। ਕੋਈ ਉਹਨੇ ਮਾਫੀ ਜਾ ਕੇ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਤੇ ਪ੍ਰਧਾਨਗੀ ਨਹੀਂ ਉਹਨੇ ਨਹੀਂ ਛੱਡੀ। ਉਸ ਤੋਂ ਬਾਅਦ ਅਸੀਂ ਉਹਨਾਂ ਆਖਿਆ ਵੀ ਉੱਥੇ ਦੀਆਂ ਉੱਥੇ ਹੀ ਖੜੀਆਂ ਨੇ। ਉਹਨਾਂ ਨੇ ਜਿਹੜੀ ਉਹ ਆਂਦੇ ਵੀ ਆ ਸਾਰੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਦਾ ਦੂਜਿਆਂ ਦਾ ਜਿਹੜੇ ਵਿਊ ਲੈ ਰਹੇ ਆ ਤੇ ਤੁਹਾਨੂੰ ਉੱਥੇ ਅਗਲੀ ਮੀਟਿੰਗ ਸੱਦਾਂਗੇ। ਜਿੱਦਣ ਉਹ ਗਏ ਸਾਨੂੰ ਸੱਦਿਆ ਨਹੀਂ, ਜ਼ਿਲ੍ਹਾ ਗੁਰਦਾਸਪੁਰ 'ਚ ਸਾਨੂੰ ਸੱਦਿਆ ਹੀ ਨਹੀਂ, ਕਿਉਂਕਿ ਅਸੀਂ ਵਿਰੋਧੀ ਸੀ, ਅਸੀਂ ਪਹਿਲੇ ਦਿਨ ਤੋਂ ਵਿਰੋਧੀ ਸੀ ਤੇ ਬਾਅਦ 'ਚ ਵੀ ਅਸੀਂ ਜਿਹੜਾ ਉਹਨਾਂ ਨੇ ਰਿਪੋਰਟ ਦਿੱਤੀ ਉਹ 'ਚ ਵੀ ਅਸੀਂ ਵਿਰੋਧ ਕੀਤਾ। ਸਾਨੂੰ ਉਹ ਮੀਟਿੰਗ ਤੇ ਸੱਦੇ ਬਿਨਾਂ ਹੀ ਉਹਨਾਂ ਨੇ ਮੀਟਿੰਗ ਕੀਤੀ ਤੇ ਅਗਲੇ ਦਿਨ ਉਹ ਜਿਹੜੇ ਆ ਉਹ ਬਾਦਲਾਂ 'ਚ ਸ਼ਾਮਲ ਹੋ ਗਏ। ਉਹ ਉਹ ਪੁੱਤਰ ਮੋਹ 'ਚ ਸ਼ਾਇਦ ਚਲੇ ਗਏ ਜਾਂ ਉਹਨਾਂ ਦੀ ਇਹੋ ਹੀ ਹੋ ਸਕਦਾ, ਹੋਰ ਤੇ ਕੋਈ ਗੱਲ ਨਹੀਂ। ਉਹ ਟਿਕਟ ਲੈਣ ਲਈ ਵੀ ਆਪਾਂ ਟਿਕਟ ਜਿਹੜੀ ਹੈ ਉਹਦੀ ਐਮਪੀ ਦੀ ਜਿਹੜੀ ਹੈ ਉਹ ਉਹ ਉਹਨਾਂ ਲੈਣੀ
ਨਹੀਂ, ਪੁੱਤਰ ਮੋਹ ਨੂੰ ਤਾਂ ਉਹਨਾਂ ਨੇ ਪਹਿਲੇ ਹੀ ਵਿੱਤ ਮੰਤਰੀ ਬਣਾਇਆ ਹੋਇਆ ਸੀਗਾ ਜੀ ਉਹ।
ਨਹੀਂ। ਵਿੱਤ ਮੰਤਰੀ ਬਣਾਇਆ ਸੀ ਨਾ ਜੀ, ਪਰ ਉਹ ਪਿਛਲਾ ਤੇ ਹੰਢਾ ਲਿਆ, ਉਹ ਤੇ ਹੰਢਾ ਲਿਆ ਨਾ ਉਹਨਾਂ ਨੇ ਵਿੱਤ ਮੰਤਰੀ।
ਹਾਂਜੀ ਹਾਂਜੀ। ਨਹੀਂ, ਉਹ ਇੱਕਦਮ ਹੋ ਗਏ ਆ ਜੀ ਇਲੈਕਸ਼ਨ ਦੇ ਟਾਈਮ ਵਿੱਚ, ਹੁਣ ਇਸ ਕਰਕੇ ਵੀ ਹੋ ਸਕਦਾ ਕੋਈ ਬੀਜੇਪੀ ਵੱਲੋਂ ਵੀ ਕੋਈ ਇੱਦਾਂ ਦਾ ਕੋਈ।
ਬਾਜਵਾ ਜੀ, ਇਹਦੇ ਤੁਹਾਡੀ ਇਹਦਾ ਜਥੇਬੰਦਕ ਢਾਂਚਾ ਕੀ ਹੋਏਗਾ?
ਨਹੀਂ, ਮੈਨੂੰ ਨਹੀਂ ਇਹ ਪਤਾ ਉਹਨਾਂ ਦਾ ਬੀਜੇਪੀ ਨਾਲ ਕੀ। ਹਾਂਜੀ,
ਜਥੇਬੰਦੀ ਢਾਂਚਾ ਤੁਹਾਡੀ ਪਾਰਟੀ ਦਾ
ਜਥੇਬੰਦਕ ਢਾਂਚਾ ਜਿਹੜਾ
ਉਹ ਅਸੀਂ ਅਗਲੀ ਮੀਟਿੰਗ ਕਰਕੇ ਜਿਹੜੀ ਹੈ ਉਹ ਜਥੇਬੰਦ ਢਾਂਚਾ ਜਿਹੜਾ ਉਹ ਅਨਾਉਂਸ ਕਰਾਂਗੇ।
ਕਿੰਨੇ ਕਿੰਨੇ ਕੁ ਸਮੇਂ ਦੇ ਵਿੱਚ ਵਿੱਚ?
ਬਾਜਵਾ ਜੀ, ਤੁਸੀਂ ਪੁਰਾਣੇ ਟਕਸਾ ਅਕਾਲੀ ਦਲ ਨਾਲ ਜੁੜੇ ਰਹੇ ਹੋ, ਤੁਹਾਨੂੰ ਕੋਈ ਨਹੀਂ ਸੀਗਾ। ਆਮ ਤੌਰ ਤੇ ਅੱਜ ਤੱਕ ਜਿੰਨੇ ਵੀ ਨਵੇਂ ਅਕਾਲੀ ਦਲ ਬਣੇ ਆ, ਲੋਕਾਂ ਨੇ ਉਹਨਾਂ ਨੂੰ ਬਹੁਤਾ ਹੁੰਗਾਰਾ ਨਹੀਂ ਦਿੱਤਾ। ਸੋ ਇਸ ਹਾਲਾਤ 'ਚ ਤੁਸੀਂ ਕਿਵੇਂ ਦੇਖਦੇ ਹੋ ਕਿ ਤੁਹਾਡਾ ਜਿਹੜੀ ਪਾਰਟੀ ਤੁਸੀਂ ਨਵੀਂ ਬਣਾ ਰਹੇ ਹੋ, ਉਹ ਕਿਹਨੂੰ ਲੋਕ ਹੁੰਗਾਰਾ ਕਿੰਨਾ ਕੁ ਦੇਣਗੇ?
ਦੇਖੋ, ਅਸੀਂ ਲੰਬਾ ਸੰਘਰਸ਼ ਮੈਂ ਕੀਤਾ। ਮੈਂ ਉੱਨੀ ਸੌ ਅਠਾਸੀ 'ਚ ਜਿਹੜੀ ਆਪਣੀ ਰਾਜਨੀਤੀ ਸੀ, ਉਹ ਮੈਂ ਬਟਾਲੇ ਤੋਂ ਜਨਰਲ ਸਕੱਤਰ ਸੀ, ਮੈਂ ਬਟਾਲੇ ਦਾ ਅਕਾਲੀ ਦਲ ਦਾ ਸਿਟੀ ਦਾ, ਉੱਥੋਂ ਮੈਂ ਰਾਜਨੀਤੀ ਆਪਣੀ ਸ਼ੁਰੂ ਕੀਤੀ ਤੇ ਉੱਨੀ ਸੌ ਬਾਨਵੇਂ 'ਚ ਮੈਂ ਜਥੇਦਾਰ ਕੁਲਦੀਪ ਸਿੰਘ ਵਡਾਲਾ ਨਾਲ ਜੁੜ ਗਿਆ। ਉਹਨਾਂ ਨੇ ਛਿਆਨਵੇਂ 'ਚ ਪਾਰਟੀ ਛੱਡਤੀ, ਮੈਂ ਉਹਨਾਂ ਦੇ ਨਾਲ ਹੀ ਛੱਡਤੀ ਪਾਰਟੀ ਛਿਆਨਵੇਂ 'ਚ। ਉਹ ਦੋ ਹਜ਼ਾਰ ਛੇ 'ਚ ਵਾਪਸ ਆ ਗਏ ਤੇ ਮੈਂ ਉਹਨਾਂ ਨੂੰ ਆਖਿਆ ਵੀ, ਮੈਂ ਕਿਹਾ ਵਡਾਲਾ ਸਾਹਿਬ ਤੁਸੀਂ, ਉਹ ਮੈਨੂੰ ਆਂਦੇ ਵੀ ਆਪਾਂ ਜਾਣਾ ਸਾਰਿਆਂ ਨੇ, ਬਾਜਵਾ ਤੂੰ ਲੰਬੇ ਸਮੇਂ ਤੋਂ ਮੇਰੇ ਨਾਲ ਲੱਗਾ। ਮੈਂ ਉਹਨਾਂ ਨੂੰ ਆਖਿਆ ਵਡਾਲਾ ਸਾਹਿਬ ਵੇਖੋ, ਮੈਂ ਬਾਦਲ ਦੀ ਲੀਡਰਸ਼ਿਪ ਥੱਲੇ ਕੰਮ ਨਹੀਂ ਕਰਨਾ। ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਛਿਆਨਵੇਂ ਚ ਬਿਨਾਂ ਸਪੋਰਟ, ਬਿਨਾਂ ਕਿਸੇ ਉਹ ਆਪਣੇ ਸ਼ਰਤ ਤੇ ਬੀਜੇਪੀ ਨੂੰ ਸਪੋਰਟ ਕਰਤੀ ਸੀ ਤੇ ਉਸ ਤੋਂ ਬਾਅਦ ਵਾਜਪਾਈ ਦਾ ਰਾਜ ਆਇਆ। ਸਭ ਕੁਝ ਮਨਾ ਸਕਦੇ ਸੀ ਪੰਜਾਬ ਦੀਆਂ ਮੰਗਾਂ, ਕੋਈ ਮੰਗ ਨਹੀਂ ਉਹਨਾਂ ਨੇ ਮਨਾਈ। ਇੱਕ ਵੀ ਉਹ ਮੰਗ ਜਿਹੜੀ ਹੈ ਪੰਜਾਬ ਦੀ ਤੇ ਪੰਥ ਦੀ, ਉਹ ਦੱਸ ਦੇਣ ਵੀ ਅਸੀਂ ਬੀਜੇਪੀ ਦੇ ਇੰਨਾ ਸਮਾਂ ਲੰਬਾ ਰਾਜ 'ਚ ਰਹੇ ਹਾਂ ਤੇ ਉਹ ਉਹਨਾਂ ਨੇ ਕੋਈ, ਮੈਂ ਕਿਹਾ ਵਡਾਲਾ ਸਾਹਿਬ ਪੁੱਛ ਲਓ ਉਹਨਾਂ ਕੋਈ, ਉਹਨਾਂ ਨੇ ਕੋਈ ਮਨਾਈ? ਤੇ ਪੰਜਾਬ ਦਾ ਜਿਹੜਾ ਇੰਨਾ ਨੁਕਸਾਨ ਹੋਇਆ, ਸੰਘਰਸ਼ ਜਿਹੜਾ ਧਰਮ ਯੁੱਧ ਮੋਰਚਾ ਸੀ, ਉਹ 'ਚ ਵੇਖ ਲਓ ਵੀ ਕਿੰਨੀਆਂ ਬੇਗੁਨਾਹਾਂ ਦੀਆਂ ਜਿਹੜੀਆਂ ਨੇ ਉਹ ਜਾਨਾਂ ਗਈਆਂ, ਕਿੰਨੀਆਂ ਸ਼ਹਾਦਤਾਂ ਹੋਈਆਂ। ਇਸ ਤੋਂ ਇਲਾਵਾ ਜਿਹੜੀਆਂ ਪੰਜਾਬ ਦੀਆਂ ਹੋਰ ਮੰਗਾਂ ਸੀ, ਉਹ ਸਾਰੀਆਂ ਉੱਥੇ ਦੀਆਂ ਉੱਥੇ ਖੜੀਆਂ ਨੇ, ਅੱਜ ਵੀ ਉੱਥੇ ਦੀਆਂ ਉੱਥੇ ਖੜੀਆਂ ਨੇ। ਇਹਨਾਂ ਨੇ ਕੇਵਲ ਇੱਕ ਮੈਂ ਕਿਹਾ ਕੰਮ ਇਹਨਾਂ ਨੇ ਫੜ ਲਿਆ ਵੀ ਰਾਜ ਆਪਾਂ ਕਿਵੇਂ ਕਰਨਾ। ਤੇ ਮੈਂ ਕਿਹਾ ਮੈਂ ਉਹਦੇ 'ਚ, ਮੇਰੀ ਬੇਨਤੀ ਸੁਣ ਲਿਓ, ਮੈਂ ਕਿਹਾ ਮੈਂ ਉਹਦੇ 'ਚ ਉਹ ਪਾਰਟੀ 'ਚ ਨਹੀਂ ਜਾਣਾ। ਤੇ ਅਸੀਂ ਨਾ ਦੋ ਚੌਦਾਂ ਅਪ੍ਰੈਲ ਦੋ ਹਜ਼ਾਰ ਇੱਕ 'ਚ ਅਸੀਂ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਲਈ ਅਸੀਂ ਮੈਂ ਵਡਾਲਾ ਸਾਹਿਬ ਨਾਲ ਅਸੀਂ ਅਰਦਾਸ ਸ਼ੁਰੂ ਕੀਤੀ ਸੀ। ਗੁਰਦਾਸਪੁਰ ਉਹਨਾਂ ਨੇ ਜਦੋਂ ਪਾਕਿਸਤਾਨ ਸਰਕਾਰ ਨੇ ਨਵੰਬਰ 'ਚ ਆਪਣੇ ਦੋ ਹਜ਼ਾਰ 'ਚ ਆਖਿਆ ਸੀ ਅਸੀਂ ਲਾਂਘਾ ਦੇਣ ਨੂੰ ਤਿਆਰ ਹਾਂ, ਤੇ ਅਸੀਂ ਫਿਰ ਮੀਟਿੰਗ ਕਰਕੇ ਅਸੀਂ ਵਡਾਲਾ ਸਾਹਿਬ ਨੂੰ ਨਾਲ ਲੈ ਕੇ ਤੇ ਗੁਰਦਾਸਪੁਰ ਇੱਕ ਮੀਟਿੰਗ ਕੀਤੀ। ਉਹਦੇ 'ਚ ਫੈਸਲਾ ਲਿਆ ਵੀ ਆਪਾਂ ਡੇਰਾ ਬਾਬਾ ਨਾਨਕ ਇਕੱਠਿਆ ਹੋ ਕੇ ਤੇ ਆਪਾਂ ਕੀਰਤਨ ਕਰਦੇ ਧੁੱਸੀ ਵੱਲ ਨੂੰ ਜਾਵਾਂਗੇ ਤੇ ਇਹ ਲਾਂਘਾ ਜਿਹੜਾ ਹੈ ਇਹ ਅਸੀਂ ਖੋਲ੍ਹਣ ਲਈ ਇੱਕ ਸੰਘਰਸ਼ ਕਰਾਂਗੇ। ਮੈਂ ਕਿਹਾ ਵਡਾਲਾ ਸਾਹਿਬ ਆਪਾਂ ਉਹ ਸੰਘਰਸ਼ ਜਿਹੜਾ ਹੈ ਨਾ ਉਹ ਤੇ ਆਪਾਂ ਕਰਾਂਗੇ ਇਕੱਠਿਆ, ਪਰ ਮੈਂ ਉਹ ਉਹ ਤੁਹਾਡੇ ਨਾਲੋਂ ਪਾਰਟੀ ਜੁਆਇਨ ਨਹੀਂ ਕਰਨੀ। ਅਸੀਂ ਫਿਰ ਸਾਢੇ ਅਠਾਰਾਂ ਸਾਲ ਉਹ ਸੰਘਰਸ਼ ਕੀਤਾ। ਉਹ ਜਿਹੜਾ ਹੈ ਨਾ ਉੱਥੇ ਸਾਢੇ ਅਠਾਰਾਂ ਸਾਲ ਦੇ ਵਿੱਚ ਤੁਸੀਂ ਵੇਖੋ ਵੀ ਸਾਡੇ ਕਈ ਜਿਹੜੇ ਅਰਦਾਸ ਕਰਦੇ ਸੀ ਆਪਣੇ ਨਾਲ ਸਾਡੇ ਜਿਹੜੇ ਸੰਗਤ ਦੇ ਰੂਪ 'ਚ ਸੀ, ਉਹ ਕਈ ਸਵਰਗਵਾਸ ਹੋ ਗਏ। ਅਠਾਰ੍ਹਵੇਂ ਸਾਲ 'ਚ ਜਥੇਦਾਰ ਕੁਲਦੀਪ ਸਿੰਘ ਵਡਾਲਾ ਵੀ ਸਵਰਗਵਾਸ ਹੋ ਗਏ ਤੇ ਉੱਨੀਵੇਂ ਸਾਲ 'ਚ ਰਸਤਾ ਜਿਹੜਾ ਉਹ ਖੁੱਲ੍ਹ ਗਿਆ। ਅਸੀਂ ਲੰਬੇ ਪੰਧ ਦੇ ਆਪਣੇ ਅੱਗੇ ਵੀ ਕਰਦੇ ਰਹੇ ਤੇ ਹੁਣ ਵੀ ਆਪਾਂ ਲੰਬਾ ਪੰਧ ਜਿਹੜਾ ਹੈ ਉਹ ਕਰਾਂਗੇ। ਪਰ ਇੱਕ ਇੱਕ ਮਿੰਟ ਮੇਰੀ ਥੋੜ੍ਹੀ ਜਿਹੀ ਗੱਲ ਹੈਗੀ।
ਕੀ ਬਾਜਵਾ ਸਾਹਿਬ?
ਪੰਜਾਬ 'ਚ ਪੰਦਰਾਂ ਸਾਲ ਕਾਂਗਰਸ ਦਾ ਰਾਜ ਰਿਹਾ ਤੇ ਪੰਦਰਾਂ ਸਾਲ ਹੀ ਅਕਾਲੀ ਦਲ ਦਾ। ਕੋਈ ਪੰਜਾਬ ਦਾ ਮੰਤਰੀ ਜਾਂ ਐਮ ਐਲ ਏ ਅੱਜ ਤੱਕ ਮੈਂ ਕਿਸੇ ਨੂੰ ਕਦੇ ਕੋਈ ਨਾ ਕੰਮ ਆਖਿਆ, ਨਾ ਕਦੇ ਕਿਸੇ ਦੇ ਦਰ ਤੇ ਗਿਆ ਵੀ ਉਹਨੂੰ ਵੀ ਆਹ ਸਾਡਾ ਕੋਈ ਕੰਮ ਕਰ ਦਿਓ। ਮੈਂ ਦੋ ਹਜ਼ਾਰ ਚੌਦਾਂ 'ਚ ਜਦੋਂ ਇਹ ਨਹੀਂ ਆਮ ਆਦਮੀ ਪਾਰਟੀ ਆਈ ਤੇ ਮੈਂ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਜਿਹੜੀ ਉਹਦੇ ਗੁਰਦਾਸਪੁਰ ਸੁੱਚਾ ਸਿੰਘ ਛੋਟੇਪੁਰ ਖਲੋਤੇ ਸੀ, ਮੈਂ ਉਹਨਾਂ ਦੀ ਮਦਦ, ਉਹਨਾਂ ਨੇ ਆਖਿਆ ਵੀ ਬਾਜਵਾ ਤੂੰ ਮੇਰੀ ਮਦਦ ਕਰ, ਮੈਂ ਉਹਨਾਂ ਦੀ ਮਦਦ ਕਰ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਆਖਿਆ ਵੀ ਪਾਰਟੀ ਆਪਾਂ ਜੁਆਇਨ ਕਰ ਲਈਏ। ਮੈਂ ਦੋ ਤਿੰਨ ਵਾਰ ਸਵਰਾਜ ਕਿਤਾਬ ਪੜ੍ਹੀ ਕੇਜਰੀਵਾਲ ਦੀ।
ਉਹ ਮੈਨੂੰ ਲੱਗਾ ਵੀ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਹੈ, ਕਿਉਂਕਿ ਅਸੀਂ ਮੈਂ ਕਿਹਾ ਸੀ ਵੀ ਅਸੀਂ ਅਕਾਲੀ ਹਾਂ ਤੇ ਨਾ ਮੈਂ ਕਾਂਗਰਸ ਜਾਣਾ, ਨਾ ਮੈਂ ਬੀਜੇਪੀ ਜਾਣਾ, ਅਸੀਂ ਤੀਜੀ ਪੀੜ੍ਹੀ ਤੋਂ ਅਕਾਲੀ ਹਾਂ। ਤੇ ਮੈਂ ਉਹ ਉਹ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜੁਆਇਨ ਕਰ ਲਈ। ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਜਦੋਂ ਛੋਟੇਪੁਰ ਸਾਹਿਬ ਨੂੰ ਉਹਨਾਂ ਨੇ ਕੱਢਤਾ ਤੇ ਮੈਂ ਪਹਿਲਾ ਜ਼ੋਨ ਇੰਚਾਰਜ, ਤੇਰਾਂ ਜ਼ੋਨ ਇੰਚਾਰਜ ਪੰਜਾਬ 'ਚ ਹੀ ਲੋਕ ਸਭਾ ਦੇ ਹਿਸਾਬ ਨਾਲ ਮੈਂ ਅੰਮ੍ਰਿਤਸਰ ਦਾ, ਮੈਂ ਪਹਿਲਾ ਜ਼ੋਨ ਇੰਚਾਰਜ ਜਿਹਨੇ ਆਹ ਦਾ ਨਾਅਰਾ ਮਾਰਿਆ ਵੀ ਤੁਸੀਂ ਗਲਤ ਕੀਤਾ ਹੈ, ਵੀ ਉਹ ਬੰਦੇ ਨੇ ਇੰਨਾ ਕੰਮ ਕੀਤਾ ਤੇ ਤੁਸੀਂ ਉਹਨਾਂ ਨੂੰ ਪਾਰਟੀ 'ਚੋਂ ਜਿਹੜਾ ਹੈ ਬਿਨਾਂ ਕੋਈ ਨੋਟਿਸ ਦਿੱਤੇ ਆ, ਬਿਨਾਂ ਕੋਈ ਐਵੇਂ ਇਲਜ਼ਾਮ ਦੋ ਲੱਖ ਦਾ ਲਾ ਕੇ ਤੇ ਤੁਸੀਂ ਉਹਨੂੰ ਕੱਢਤਾ, ਤੇ ਮੈਂ ਉੱਥੋਂ ਅਸਤੀਫਾ ਦੇ ਦਿੱਤਾ। ਬਿਲਕੁਲ ਲੜੇਗੀ।
ਚੋਣ ਕਮਿਸ਼ਨ ਪਰ ਕਦੋਂ ਤੱਕ ਰਜਿਸਟ੍ਰੇਸ਼ਨ ਤੁਸੀਂ ਕਰਵਾਓਗੇ?
ਅਸੀਂ ਰਜਿਸਟ੍ਰੇਸ਼ਨ ਬਸ ਅੱਜ ਕਰਤੀ ਹੈ ਤੇ ਕੱਲ੍ਹ ਤੋਂ ਅਸੀਂ ਜਿਹੜਾ ਇਹ ਪ੍ਰੋਸੈਸ ਜਿਹੜਾ ਆਲਰੇਡੀ ਜਿਹੜਾ ਇਹ ਸ਼ੁਰੂ ਕਰ ਦਿੱਤਾ। ਮੇਰੇ ਨਾਲ ਸੁਪਰੀਮ ਕੋਰਟ ਦੇ ਵਕੀਲ ਬੈਠੇ ਨੇ, ਇਹ ਇਹਨਾਂ ਦੀ ਪਾਰਟੀ ਹੈ ਬਹੁਜਨ ਦਾ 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 ਪਾਰਟੀ। ਇਹ ਜਿਹੜੀ ਹੈ ਇਹ ਇਹ ਪੰਜਾਬ 'ਚ ਵੀ ਇਲੈਕਸ਼ਨ ਲੜ ਰਹੇ ਨੇ, ਇਹਨਾਂ ਦੀ ਪਾਰਟੀ ਵੀ ਲੜ ਰਹੀ ਹੈ, ਸਾਡੀ ਇਹਨਾਂ ਨਾਲ ਗੱਲਬਾਤ ਚੱਲ ਵੀ ਰਹੀ ਹੈ ਇਹਨਾਂ ਨਾਲ, ਤੇ ਅਸੀਂ ਇਹਨਾਂ ਨਾਲ ਸਮਝੌਤਾ ਜਿਹੜਾ ਹੈ, ਅਲਾਇੰਸ ਜਿਹੜਾ ਹੈ ਉਹ ਅਗਲੀ ਆਪਣੀ ਜਦੋਂ ਸਾਡਾ ਢਾਂਚਾ ਹੁਣ ਬਣ ਜਾਏਗਾ ਅਗਲੇ ਹਫਤੇ ਜਾਂ ਪੰਜ ਸੱਤ ਦਸ ਦਿਨ 'ਚ ਅਸੀਂ ਇਹਨਾਂ ਨਾਲ ਅੱਗੇ ਮੀਟਿੰਗਾਂ ਇਸ ਤੋਂ ਪਹਿਲਾਂ ਵੀ ਅਸੀਂ ਕੀਤੀ ਹੈ ਇੱਕ ਦੋ, ਅਸੀਂ ਆਖਿਆ ਪਾਰਟੀ ਬਣ ਜਾਏ ਤੇ ਸਾਡਾ ਜਿਹੜਾ ਆਪਣੇ ਸਾਰਾ ਢਾਂਚਾ ਬਣ ਜਾਏ ਤੇ ਉਹਦੇ 'ਚ ਅਸੀਂ ਫਿਰ ਇਹ ਫੈਸਲਾ ਕਰਾਂਗੇ ਕਿ ਅਸੀਂ ਇਹਨਾਂ ਨੇ ਅਲਾਇੰਸ ਕਰਨਾ
ਕਿੰਨੀਆਂ ਸੀਟਾਂ ਤੇ?
ਕਿੰਨੀ?
ਹੈ। ਮੈਂ ਹਾਂਜੀ ਤਿੰਨ ਚਾਰ ਸੀਟਾਂ ਤੇ ਆਪਾਂ ਲੜਾਂਗੇ, ਗੁਰਦਾਸਪੁਰ ਤੋਂ ਮੈਂ ਲੜਾਂਗਾ ਐਮਪੀ ਦੀ ਇਲੈਕਸ਼ਨ। ਤੇ ਇਹਨਾਂ ਨੇ ਇਹ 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 ਵੀ ਤੁਹਾਨੂੰ ਦੱਸਦੇ, ਇਹ ਹੁਸ਼ਿਆਰਪੁਰ ਤੋਂ ਲੜ ਰਹੇ ਨੇ ਤੇ ਇਹਨਾਂ ਨਾਲ ਸਾਡਾ ਅਲਾਇੰਸ ਜਿਹੜਾ ਹੈ, ਜੇ ਸਾਡੇ ਨਾਲ ਕੋਈ ਇਹਨਾਂ ਦੇ ਵਿਚਾਰਧਾਰਾ ਰਲਦੀ ਹੋਈ, ਕੋਈ ਸਾਂਝੇ ਮੁੱਦਿਆਂ ਤੇ ਆਪਾਂ ਸੰਘਰਸ਼ ਕਰੀਏ ਤੇ ਫਿਰ ਅਸੀਂ ਇਹਨਾਂ ਨਾਲ ਕਰ ਸਕਦੇ ਹਾਂ ਵੀ ਸ਼ਾਇਦ ਅਸੀਂ ਇਹਨਾਂ ਨਾਲ ਅਲਾਇੰਸ ਕਰਕੇ ਤੇ ਪੰਜਾਬ 'ਚ ਬਾਕੀ ਵੀ ਜਿਹੜੀਆਂ ਸੀਟਾਂ ਉਹਨਾਂ ਤੇ ਲੜੀਏ।